ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਅੰਬ, ਕੱਚੇ ਅੰਬ ਤੋਂ ਚਟਨੀ ਤਿਆਰ ਕਰਨ। ਇਹਨਾਂ ਨੂੰ ਆਪਾਂ ਹੁਣ ਧੋ ਲਿਆ ਜੀ, ਸੁਕਾ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਛਿਲਕਾ ਉਤਾਰ ਕੇ। ਸਾਰੇ ਅੰਬ ਆਪਾਂ ਨੇ ਛਿੱਲੇ ਹੋਏ ਜੀ, ਚੰਗੀ ਤਰ੍ਹਾਂ ਸੁ ਧੋ ਲਏ, ਧੁਕਾ ਧੋ ਕੇ ਸੁਕਾਏ ਆ ਜੀ ਬਿਲਕੁਲ ਕੱਪੜੇ ਨਾਲ ਸਾਫ਼ ਕਰਕੇ, ਫਿਰ ਇਹਨਾਂ ਦਾ ਛਿਲਕਾ ਉਤਾਰ ਲਿਆ। ਤੇ ਹੁਣ ਆਪਾਂ ਇਸ ਤਰ੍ਹਾਂ ਕੱਦੂਕਸ ਕਰਾਂਗੇ। ਸਾਰੇ ਅੰਬ ਕੱਦੂਕਸ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੰਬਾਂ ਤੋਂ ਖੱਟੀ ਮਿੱਠੀ ਜੈਮ ਦੀ ਤਰ੍ਹਾਂ ਬਹੁਤ ਵਧੀਆ ਚਟਨੀ ਬਣਦੀ ਹੈ। ਲਓ ਜੀ, ਕੱ ਅੰਬ ਸਾਰੇ ਆਪਣੇ ਕੱਦੂਕਸ ਹੋ ਗਏ। ਇਹ ਥੋੜ੍ਹੇ ਜਿਹੇ ਕੁ ਪੱਕਣ 'ਤੇ ਆ ਗਏ ਸੀ, ਪਰ ਕੋਈ ਗੱਲ ਨਹੀਂ, ਬਹੁਤੇ ਨਹੀਂ ਪੱਕੇ ਹੈਗੇ, ਠੀਕ ਰਹਿ ਜਾਣੀ ਆ ਚਟਣੀ। ਆਪਾਂ ਮਿੱਠਾ ਘੱਟ ਪਾ ਲਾਂਗੇ। ਅਤੇ ਕੜਾਹੀ ਆਪਾਂ ਨੇ ਰੱਖ ਲਈ, ਗੈਸ ਔਨ ਕਰ ਲਿਆ। ਹੁਣ ਆਪਾਂ ਇਹ ਕੱਟੇ ਹੋਏ ਅੰਬ ਪਾ ਦਾਂਗੇ। ਹਾਂ, ਆਪਣੇ ਕੋਲ ਡੇਢ ਕੁ ਕਿੱਲੋ ਦੇ ਕਰੀਬ ਅੰਬ ਹੈ ਜੀ। ਦੋ ਕਿੱਲੋ ਸੀਗੇ, ਗਿਟਕਾਂ ਨਿਕਲ ਗਈਆਂ, ਛਿਲਕਾ ਉਤਰ ਗਿਆ, ਡੇਢ ਕੁ ਕਿੱਲੋ ਰਹਿ ਗਏ ਹੋਣਗੇ। ਅਤੇ ਹੁਣ ਆਪਾਂ ਨੇ ਸੱਤ ਸੌ ਗ੍ਰਾਮ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਿੱਠਾ। ਮੈਂ ਗੁੜ ਪਾ ਰਹੀ ਹਾਂ, ਮੈਂ ਗੁੜ ਪਾਵਾਂਗੀ ਜੀ। ਇਹਦੇ ਵਿੱਚ ਆਪਸ਼ਨ ਹੈ ਤੁਹਾਨੂੰ, ਤੁਸੀਂ ਚੀਨੀ ਪਾ ਲਓ ਜਾਂ ਦੋਨੋਂ ਚੀਜ਼ਾਂ ਮਿਕਸ ਕਰਕੇ ਪਾ ਸਕਦੇ ਆ। ਗੁੜ ਪਾ ਕੇ ਹੁਣ ਆਪਾਂ ਗੈਸ ਰੱਖੀ ਹੋਈ ਆ ਜੀ ਮੀਡੀਅਮ ਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮਿਕਸ ਕਰਕੇ ਜਦੋਂ ਗੁੜ ਮੈਲਟ ਹੋ ਜਾਏਗਾ, ਫਿਰ ਆਪਾਂ ਨੂੰ ਆਸਾਨੀ ਹੋ ਜਾਏਗੀ ਪਕਾਉਣ ਵਿੱਚ। ਤੁਸੀਂ ਜੇ ਤੁਸੀਂ ਚੀਨੀ ਪਾਉਣੀ ਹੈ ਤਾਂ ਕਿੱਲੋ ਅੰਬਾਂ ਵਿੱਚ ਸਾਢੇ ਸੱਤ ਸੌ ਗ੍ਰਾਮ ਚੀਨੀ ਪੈਂਦੀ ਹੈ। ਮੈਂ ਅੰਦਾਜ਼ੇ ਨਾਲ ਹੀ ਗੁੜ ਪਾ ਲਿਆ ਇਹ ਕਿੱਲੋ, ਸਵਾ ਕਿੱਲੋ ਦੇ ਕਰੀਬ ਮੇਰੇ ਕੋਲ ਗੁੜ ਪਿਆ ਸੀ। ਅਤੇ ਸਾਨੂੰ ਬਰਾਊਨ ਬਰਾਊਨ ਚਟਨੀ ਵਧੀਆ ਲੱਗਦੀ ਹੈ। ਜਦੋਂ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ, ਫਿਰ ਆਪਾਂ ਇਹਦਾ ਪਾਣੀ ਸੁਕਾਉਣਾ ਹੈ ਜੀ ਚੰਗੀ ਤਰ੍ਹਾਂ ਰਿੰਨ ਕੇ। ਇਹ ਬਹੁਤ ਵਧੀਆ ਜੈਮ ਦੀ ਤਰ੍ਹਾਂ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਮਸਾਲੇ ਪਾਵਾਂਗੇ। ਬਣੇ ਰਹੋ ਜੀ ਵੀਡੀਓ ਤੇ। ਹੁਣ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ ਜੀ। ਆਹ ਦੇਖੋ, ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਇਹਨੂੰ ਆਪਾਂ ਸਿਮ ਗੈਸ 'ਤੇ ਹੌਲੀ ਹੌਲੀ ਪਕਾਵਾਂਗੇ। ਕਦੇ ਕਦੇ ਇੱਦਾਂ ਖੁਰਚਣਾ ਫੇਰਦੇ ਰਵਾਂਗੇ ਤਾਂ ਕਿ ਇਹ ਥੱਲੇ ਨਾ ਲੱਗੇ। ਜਦੋਂ ਬਿਲਕੁਲ ਅੱਧ ਪੱਕਿਆ ਜਿਹਾ ਹੋ ਜਾਏਗਾ, ਉਦੋਂ ਆਪਾਂ ਪਾਵਾਂਗੇ ਮਸਾਲੇ। ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸੇਕ ਲੱਗ ਜਾਵੇ ਅਜੇ ਹੋਰ। ਚਟਣੀ ਚਟਣੀ ਬਿਲਕੁਲ ਗਾੜ੍ਹੀ ਹੋ ਚੱਲੀ ਜੀ। ਆ ਦੇਖੋ, ਕਿੰਨਾ ਸੋਹਣਾ ਬਰਾਊਨ ਕਲਰ ਹੋ ਗਿਆ ਇਹਦਾ। ਅਤੇ ਹੁਣ ਆਪਾਂ ਮਸਾਲੇ ਤਿਆਰ ਕਰਾਂਗੇ ਜੀ। ਆ ਦੇਖੋ, ਆਪਾਂ ਨੇ ਸਾਰਾ ਕੁਛ ਪੱਚੀ ਪੱਚੀ ਗ੍ਰਾਮ ਲਿਆ ਹੈ। ਪੱਚੀ ਗ੍ਰਾਮ ਕਲੌਂਜੀ, ਪੱਚੀ ਗ੍ਰਾਮ ਮੇਥੇ, ਪੱਚੀ ਗ੍ਰਾਮ ਸੌਂਫ ਅਤੇ ਕਾਲੀ ਮਿਰਚ ਜਿਹੜੀ ਹੈ ਉਹ ਦ ਦਰੜ ਕਰ ਲਈ। ਅਤੇ ਹੁਣ ਆਪਾਂ ਇਹਨਾਂ ਨੂੰ ਜੀਰਾ ਤੁਹਾਡਾ ਆਪਸ਼ਨ ਹੈ ਜੀ, ਤੁਸੀਂ ਪਾਉਣਾ ਪਾ ਸਕਦੇ ਆ, ਅਤੇ ਅਸੀਂ ਨਹੀਂ ਪਾਵਾਂਗੇ। ਅਤੇ ਹੁਣ ਆਪਾਂ ਇਸ ਨੂੰ ਇੱਕ ਫਰਾਈ ਪੈਨ 'ਚ ਪਾ ਕੇ ਸੁੱਕੇ ਰੋਸਟ ਕਰ ਲਾਂਗੇ। ਸੁੱਕੇ ਰੋਸਟ ਕਰਕੇ ਤੁਸੀਂ ਕੱਚੇ ਵੀ ਪਾ ਸਕਦੇ ਆ, ਪਰ ਜਿਹੜੇ ਸੁੱਕੇ ਰੋਸਟ ਕਰਕੇ ਜਿਹੜੇ ਆਪਾਂ ਨੇ ਮਸਾਲੇ ਪਾਉਣੇ ਆ, ਉਹਨਾਂ ਦੀ ਖੁਸ਼ਬੂ ਜਿਹੜੀ ਆ ਚਟਣੀ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਏ ਅਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਆ। ਬਹੁਤ ਵਧੀਆ ਖੱਟੀ ਮਿੱਠੀ ਮਸਾਲੇਦਾਰ ਚਟਣੀ ਅੰਬ ਦੀ ਤਿਆਰ ਹੋਏਗੀ। ਅਤੇ ਹੁਣ ਆਪਾਂ ਚਟਣੀ ਵਿੱਚ ਇੱਕ ਚਮਚ ਪਾਵਾਂਗੇ, ਦੋ ਚਮਚ ਪਾਵਾਂਗੇ ਜੀ ਕਾਲਾ ਲੂਣ ਅਤੇ ਅੱਧਾ ਕੁ ਅੱਧਾ ਕੁ ਚਮਚ ਪਾਵਾਂਗੇ ਜੀ ਵਾਈਟ ਲੂਣ ਅਤੇ ਅੱਧਾ ਚਮਚ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਵੀ ਜਿਹੜੀ ਬਹੁਤ ਸੋਹਣਾ ਕਲਰ ਬਣਾਏਗੀ ਚਟਣੀ ਦਾ। ਜਿਹੜਾ ਕਾਲਾ ਨਮਕ ਹੈ, ਉਹ ਟੇਸਟ ਬਹੁਤ ਵਧੀਆ ਬਣਾਉਂਦਾ ਏ। ਤੁਸੀਂ ਜ਼ਰੂਰ ਕਾਲਾ ਨਮਕ ਜਿਹੜਾ ਚ ਚਟਪਟੀਆਂ ਚੀਜ਼ਾਂ ਵਿੱਚ ਜ਼ਰੂਰ ਐਡ ਕਰਿਆ ਕਰੋ। ਹੁਣ ਆਪਾਂ ਇੱਧਰ ਗੈਸ ਔਨ ਕਰ ਲਿਆ ਜੀ ਅਤੇ ਆਪਾਂ ਮਸਾਲੇ ਜਿਹੜੇ ਆ ਥੋੜ੍ਹੇ ਜਿਹੇ ਰੋਸਟ ਕਰਾਂਗੇ। ਹਲਕੀ ਜਿਹੀ ਸੁਗੰਧੀ ਆਉਣ ਨਾਲ ਫਿਰ ਆਪਾਂ ਮਸਾਲੇ ਵਧੀਆ ਲੱਗਦੇ ਆ ਆਪਾਂ ਨੂੰ। ਇਹ ਸਾਰੇ ਮਸਾਲੇ ਹਾਜ਼ਮੇਦਾਰ ਹੁੰਦੇ ਆ, ਜਿਵੇਂ ਸੌਂਫ, ਕਾਲੀ ਮਿਰਚ, ਸਾਰੇ ਵਧੀਆ ਹੁੰਦੇ ਨੇ ਜੀ ਸਿਹਤ ਵਾਸਤੇ। ਆਪਾਂ ਅੰਬ ਦਾ ਅਚਾਰ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਜੀ ਜ਼ਰੂਰ। ਅਤੇ ਜਿਹੜੀ ਮੈਂ ਪਿਛਲੇ ਸਾਲ ਚਟਣੀ ਬਣਾਈ ਸੀ, ਉਹਦੇ ਵਿੱਚ ਮੈਂ ਮਸਾਲੇ ਸਾਰੇ ਤੇਲ ਵਿੱਚ ਫਰਾਈ ਕਰਕੇ ਫਿਰ ਚਟਣੀ ਪਾਈ ਆ ਅਤੇ ਮਿੱਠਾ ਪਾਇਆ ਏ। ਉਹ ਵਿੱਚੇ ਵਿੱਚ ਮਸਾਲੇ ਰੋਸਟ ਹੋ ਗਏ ਤੇਲ ਵਿੱਚ ਅਤੇ ਬਾਅਦ ਵਿੱਚ ਚਟਣੀ ਦੇ ਨਾਲ ਨਾਲ ਮਸਾਲੇ ਪੱਕ ਗਏ। ਇਹ ਕਈ ਤਰੀਕਿਆਂ ਨਾਲ ਬਣ ਜਾਂਦੀ ਹੈ ਜੀ ਚਟਣੀ, ਜਿੱਦਾਂ ਮਰਜ਼ੀ ਤੁਹਾਨੂੰ ਵਧੀਆ ਲੱਗਦੀ ਹੈ, ਸੌਖਾ ਲੱਗਦਾ ਹੈ, ਉੱਦਾਂ ਬਣਾ ਸਕਦੇ ਆ। ਪੂਰਾ ਸਾਲ ਖਰਾਬ ਨਹੀਂ ਹੁੰਦੀ, ਸ ਬਹੁਤ ਵਧੀਆ ਲੱਗਦੀ ਹੈ ਜੀ ਸਭ ਨੂੰ ਇਹ। ਜਦੋਂ ਇਹ ਰੋਸਟ ਹੋ ਜਾਂਦੇ ਆ, ਤੁਹਾਨੂੰ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ। ਗੈਸ ਕਰ ਦਿਓ ਜੀ ਉਸ ਟਾਈਮ ਬੰਦ। ਲਓ ਜੀ, ਮਸਾਲੇ ਰੋਸਟ ਹੋ ਗਏ। ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਕੁ ਠੰਡੇ ਕਰਕੇ ਫਿਰ ਚਟਣੀ ਵਿੱਚ ਪਾਵਾਂਗੇ। ਲਓ ਜੀ, ਆਪਾਂ ਥੋੜ੍ਹਾ ਜਿਹਾ ਟੇਸਟ ਕਰਕੇ ਦੇਖਿਆ ਸੀ ਅਤੇ ਥੋੜ੍ਹਾ ਨਮਕ ਹੋਰ ਪਾਵਾਂਗੇ। ਇੱਕ ਚਮਚ ਕਾਲਾ ਨਮਕ ਹੋਰ ਪਾ ਲਿਆ ਜੀ ਅਤੇ ਅੱਧਾ ਚਮਚ ਵਾਈਟ ਨਮਕ ਪਾ ਲਿਆ। ਮਤਲਬ ਕਿ ਤਿੰਨ ਚਮਚ ਕਾਲੇ ਨਮਕ ਦੇ ਹੋ ਗਏ ਅਤੇ ਇੱਕ ਚਮਚ ਜਿਹੜਾ ਇਹ ਉਹ ਵਾਈਟ ਨਮਕ ਦੇ ਹੋ ਗਏ। ਅਤੇ ਇਹ ਹੋ ਗਏ ਜੀ ਮਸਾਲੇ ਜਿਹੜੇ ਰੋਸਟ ਕੀਤੇ ਆਪਾਂ ਨੇ ਸਾਰੇ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਲੱਗਦੀ ਆ ਚਟਣੀ ਇਹ, ਬਹੁਤ ਟੇਸਟੀ ਹੁੰਦੀ ਆ। ਅੰਬ ਦੀ ਮਸਾਲੇਦਾਰ ਖੱਟੀ ਮਿੱਠੀ ਚਟਣੀ ਜੈਮ ਦੀ ਤਰ੍ਹਾਂ ਬਣ ਜਾਂਦੀ ਆ। ਬੱਚੇ ਬ੍ਰੈਡ ਨਾਲ ਵੀ ਪਸੰਦ ਕਰਦੇ ਆ, ਪਰੌਂਠਿਆਂ ਨਾਲ ਵੀ, ਅਤੇ ਰੋਟੀ ਨਾਲ ਤਾਂ ਬਹੁਤ ਹੀ ਵਧੀਆ ਹੀ ਲੱਗਦੀ ਆ। ਚਲੋ ਆਪਾਂ ਖਾਂਦੇ ਹੀ ਆ, ਦਾਲ ਸਬਜ਼ੀ ਹੁੰਦੀ ਆ ਨਾਲ, ਪਰ ਪੂਰੇ ਸਾਲ ਨਹੀਂ ਖਰਾਬ ਹੋਏਗੀ ਜੀ ਇਹ ਚਟਣੀ। ਤੁਸੀਂ ਵੀ ਜ਼ਰੂਰ ਬਣਾਓ, ਸੀਜ਼ਨ ਹੈਗਾ ਅੰਬਾਂ ਦਾ।
ਹੁਣ ਆਪਾਂ ਇਹਨੂੰ ਮਿਕਸ ਕਰਕੇ ਦਸ ਕੁ ਮਿੰਟ ਹੋਰ ਸੇਕ ਲਵਾਵਾਂਗੇ। ਲਓ ਜੀ, ਚਟਣੀ ਬਿਲਕੁਲ ਵਧੀਆ ਪਰਫੈਕਟ ਹੋ ਬਣ ਕੇ ਤਿਆਰ ਹੋ ਗਈ। ਆ ਦੇਖੋ ਜੀ, ਦੇਖੋ ਇੱਦਾਂ ਕਰਕੇ ਦੇਖ ਸਕਦੇ ਆ ਤੁਸੀਂ, ਇਹ ਨਿਸ਼ਾਨੀ ਹੁੰਦੀ ਹੈ ਬਈ ਚਟਣੀ ਆਰਾਮ ਨਾਲ ਡਿੱਗ ਰਹੀ ਹੈ, ਕੋਈ ਪਾਣੀ ਦੀ ਬੂੰਦ ਨਹੀਂ ਆ ਰਹੀ ਚਾਹਣੀ ਦੀ। ਇਸ ਕਰ ਇਸ ਦਾ ਮਤਲਬ ਹੈ ਕਿ ਚਟਣੀ ਤਿਆਰ ਹੈ। ਜੇ ਚਟਣੀ ਦੇ ਵਿੱਚ ਹਲੇ ਪਾਣੀ ਹੈਗਾ ਇਹ ਮਿੱਠੇ ਦਾ, ਤਾਂ ਤੁਸੀਂ ਹੋਰ ਪਕਾਉਣੀ ਹੈ। ਇਸ ਤੋਂ ਬਾਅਦ ਹੁਣ ਇਹ ਬਿਲਕੁਲ ਤਿਆਰ ਹੈ ਜੀ। ਜੇ ਇਸ ਤੋਂ ਬਾਅਦ ਵੀ ਆਪਾਂ ਪਕਾਵਾਂਗੇ ਤਾਂ ਗੁੜ ਜਿਹੜਾ ਇਹ ਹਾਰਡ ਹੋ ਜਾਏਗਾ, ਉਹ ਚਟਣੀ ਦਾ ਸਵਾਦ ਫਿਰ ਖਰਾਬ ਹੋ ਜਾਂਦਾ ਏ। ਚਟਣੀ ਬਣ ਗਈ ਜੀ ਆਪਣੀ ਬਹੁਤ ਵਧੀਆ, ਅਤੇ ਗੈਸ ਕਰਦੇ ਹਾਂ ਜੀ ਬੰਦ। ਅਤੇ ਇੱਕ ਇੱਕ ਮੈਂ ਹੋਰ ਦੱਸਣਾ ਹੈ ਜੀ, ਇਹ ਕਾਲਾ ਨਮਕ ਜਿਹੜਾ ਇਹ ਆਪਾਂ ਘਰੇ ਤਿਆਰ ਕੀਤਾ ਹੋਇਆ ਏ, ਵੱਡੇ ਵੱਡੇ ਡਲੇ ਹੁੰਦੇ ਆ ਬਲੈਕ ਨਮਕ ਦੇ, ਉਹ ਲਿਆ ਕੇ ਤੁਸੀਂ ਵੀ ਘਰੇ ਕੁੱਟ ਕੇ ਛਾਣ ਕੇ ਇੱਦਾਂ ਤਿਆਰ ਕਰਕੇ ਰੱਖ ਸਕਦੇ ਆ। ਬਹੁਤ ਵਧੀਆ ਟੇਸਟ ਹੁੰਦਾ ਜੀ। ਜਿਹੜਾ ਬਾਜ਼ਾਰ ਵਾਲਾ ਨਮਕ ਆ, ਉਹਦੇ ਵਿੱਚ ਰੰਗ ਪਾਇਆ ਹੁੰਦਾ, ਉਹ ਪਿੰਕ ਪਿੰਕ ਕਲਰ ਦਾ ਹੁੰਦਾ ਏ। ਸੇਂਧਾ ਨਮਕ ਵੀ ਅਤੇ ਕਾਲਾ ਨਮਕ ਵੀ ਡਲੇ ਲਿਆ ਕੇ ਤੁਸੀਂ ਕੁੱਟ ਕੇ ਛਾਣ ਕੇ ਆਪਣਾ ਤਿਆਰ ਕਰਕੇ ਡੱਬੇ ਰੱਖ ਸਕਦੇ ਆ। ਲਓ ਜੀ, ਚਟਣੀ ਬਣ ਕੇ ਹੋ ਗਈ ਜੀ ਤਿਆਰ। ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ, ਅੱਗੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਨਾਲ ਸ਼ੇਅਰ ਕਰਿਆ ਕਰੋ ਜੀ ਦੱਬ ਕੇ ਸਾਰਿਆਂ ਨੂੰ, ਅਤੇ ਲਾਈਕ ਕਮੈਂਟ ਵੀ ਕਰਿਆ ਕਰੋ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ ਵਿੱਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।